ਹਾਂਜੀ ਮਿੱਤਰੋ, ਕੀ ਹਾਲ ਹੈ ਜੀ? ਤੇ ਅੱਜ ਆਪਾਂ ਆ ਗਏ ਹਾਂ ਜੀ ਉਸ ਮਹਾਨ ਸਥਾਨ ਤੇ ਜਿੱਥੇ ਕਿ ਮੰਨਿਆ ਜਾਂਦਾ ਹੈ ਕਿ ਦਰਸ਼ਨ ਕਰਨ ਤੇ ਕੋਈ ਵੀ ਵੱਡੇ ਤੋਂ ਵੱਡਾ ਕਰਜ਼ਾ ਹੋਵੇ, ਉਹ ਉਤਰ ਜਾਂਦਾ ਹੈਗਾ। ਤੇ ਗੁਰਦੁਆਰੇ ਦੇ ਪਹਿਲਾਂ ਦੇ ਵਿੱਚ ਛਬੀਲ ਲੱਗੀ ਹੋਈ ਸੀ, ਆਪਾਂ ਪਹਿਲਾਂ ਇੱਥੋਂ ਜਲ ਛਕਿਆ। ਜਲ ਛਕਣ ਤੋਂ ਬਾਅਦ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਆ ਚੁੱਕੇ ਸੀ ਤੇ ਦਰਸ਼ਨਾਂ ਲਈ ਆਪਾਂ ਸਾਹਮਣੇ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਰਹੇ ਸੀ। ਉਸ ਤੋਂ ਪਹਿਲਾਂ ਆਪਾਂ ਪੰਜ ਇਸ਼ਨਾਨੇ ਕੀਤੇ ਤੇ ਉਸ ਤੋਂ ਬਾਅਦ ਫਿਰ ਆਪਾਂ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਿਆ। ਤੇ ਇਹ ਜੀ ਉਹ ਮਹਾਨ ਸਥਾਨ ਹੈਗਾ ਜੋ ਤੁਸੀਂ ਦੇਖ ਰਹੇ ਹੋ, ਬਿਲਡਿੰਗ ਜੋ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਦੀ। ਤੇ ਇਸ 'ਤੇ ਹੀ ਮੱਥਾ ਟੇਕ ਕੇ, ਕਹਿੰਦੇ ਅਰਦਾਸ ਬੇਨਤੀ ਕਰਕੇ ਆਪਣੇ ਜਿਹੜੇ ਵੱਡੇ ਤੋਂ ਵੱਡੇ ਕਰਜ਼ੇ ਆ, ਉਹ ਲਹਿ ਜਾਂਦੇ। ਤੇ ਲਓ ਜੀ, ਇਹ ਤੁਹਾਨੂੰ ਇਤਿਹਾਸ ਆਪਾਂ ਦਿਖਾ ਰਹੇ ਹਾਂ ਜੀ, ਜੋ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈਗਾ, ਤੋਂ ਤੁਸੀਂ ਪੜ੍ਹ ਸਕਦੇ ਹੋ ਕਿ ਇੱਥੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਸੀਗੇ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਆ ਕੇ ਜਾਮਨੀ ਤਾਰੀ ਸੀ। ਇਹ ਇੱਕ ਇਤਿਹਾਸ ਪੂਰਾ ਲਿਖਿਆ ਹੋਇਆ ਜੋ ਤੁਸੀਂ ਪੜ੍ਹ ਸਕਦੇ ਹੋ। ਤੇ ਬਹੁਤ ਹੀ ਮਹਾਨ ਸਥਾਨ ਹੈਗਾ ਤੇ ਜਿੱਥੇ ਆ ਕੇ ਆਪਣੇ ਜਿਹੜੇ ਕਰਜ਼ੇ ਆ, ਉਹ ਲਹਿੰਦੇ ਹੈਗੇ ਆ ਇੱਥੇ। ਤੇ ਲਓ ਜੀ, ਇਹ ਹੈਗਾ ਮਹਾਨ ਉਹ ਜੰਡ ਜਿੱਥੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ। ਇੱਥੇ ਲਿਖਿਆ ਹੋਇਆ ਕਿ ਉਹ ਇਤਿਹਾਸਕ ਜੰਡ ਹੈ ਜਿੱਥੇ ਕਲਗੀਧਰ ਪ੍ਰੀਤਮ ਪਾਤਸ਼ਾਹ ਜੀ ਨੇ ਆਪਣਾ ਨੀਲਾ ਘੋੜਾ ਬੰਨ੍ਹਿਆ ਸੀ। ਤੇ ਇਸ ਸਥਾਨ ਤੇ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨ੍ਹ ਕੇ ਤੇ ਉਸ ਤੋਂ ਬਾਅਦ ਹੀ ਜਿਹੜੀ ਜਾਮਨੀ ਤਾਰੀ ਸੀ। ਤੇ ਲਓ ਜੀ, ਇਹ ਬਾਹਰਲਾ ਦ੍ਰਿਸ਼ ਹੈਗਾ ਗੁਰਦੁਆਰਾ ਸਾਹਿਬ ਦਾ। ਤੇ ਉਸ ਤੋਂ ਬਾਅਦ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਤੇ ਉਸ ਤੋਂ ਬਾਅਦ ਆਪਾਂ ਲੰਗਰ ਪਾਣੀ ਛਕ ਕੇ ਤੇ ਚਾਹ ਵੀ ਛਕੀ ਇੱਥੋਂ, ਤੇ ਬਹੁਤ ਹੀ ਆਨੰਦਮਈ ਲੰਗਰ ਇੱਥੇ ਬਣਦਾ ਹੈਗਾ। ਤੇ ਲਓ ਜੀ, ਇਹ ਐਂਟਰੀ ਤੇ ਇਹ ਵਰਣਮਾਲਾ ਤੇ ਜਿਹੜੀ ਮੁਹਾਰਨੀ ਹੈਗੀ ਹੈ, ਉਹ ਦੇਖਣ ਨੂੰ ਮਿਲਦੀ ਹੈਗੀ ਹੈ ਤੇ ਤੁਸੀਂ ਦੇਖ ਸਕਦੇ ਹੋ ਇਹ ਗੁਰਦੁਆਰਾ। ਤੇ ਇਸ ਤਰ੍ਹਾਂ ਆਪਾਂ ਅੱਜ ਇਸ ਗੁਰਦੁਆਰਾ ਸਾਹਿਬ ਦੇ ਇਸ ਮਹਾਨ ਸਥਾਨ ਦੇ ਦਰਸ਼ਨ ਕਰਕੇ ਆਪਾਂ ਘਰ ਨੂੰ ਮੁੜੇ। ਤੇ ਚਲੋ ਜੀ, ਮਿਲਦੇ ਹਾਂ ਨਵੇਂ ਬਲੌਗ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।